ਅੱਜ ਤੜਕੇ ਚਾਰ ਵਜੇ ਉਸ ਵੇਲੇ ਭਿਆਨਕ ਸੜਕੀ ਹਾਦਸਾ ਵਾਪਰ ਗਿਆ, ਜਦੋਂ ਕਿ ਕਿ ਤੜਕੇ ਚਾਰ ਵਜੇ ਅਠੱਤੀ ਚਾਲੀ light ਪੁਆਇੰਟ ਦੇ ਉੱਪਰ ਇੱਕ ਭਿਆਨਕ ਸੜਕੀ ਹਾਦਸਾ ਵਾਪਰਿਆ, ਜਿੱਥੇ ਕਿ ਤੇਜ਼ ਰਫ਼ਤਾਰ ਇੱਕ ਕਾਰ ਬੇਕਾਬੂ ਹੋ ਕੇ traffic light ਤੇ ਖੰਭੇ ਅਤੇ ਨਾਲ ਹੀ ਨਾਲ ਬਿਜਲੀ ਦੇ ਖੰਭੇ ਨੂੰ ਤੋੜਦੇ ਹੋਏ ਦੂਰ ਤੱਕ ਜਾ ਪਲਟੀ ਅਤੇ ਇਹ ਹਾਦਸਾ ਇੰਨਾ ਖੌਫਨਾਕ ਸੀ ਕਿ ਕਾਰ ਦੇ ਪਰਖੱਚੇ ਉੱਡ ਗਏ ਨੇ। ਤਸਵੀਰਾਂ 'ਚ ਤੁਸੀਂ ਵੀ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਉਸ ਦਾ ਸਾਰਾ ਇੰਜਰ ਪਿੰਜਰ ਹਿੱਲਿਆ ਪਿਆ ਤੇ ਉਸ ਦੇ ਪਰਖੱਚੇ ਉੱਡੇ ਪਏ ਨੇ। ਉਧਰ ਇਸ ਹਾਦਸੇ ਦੀ ਸੂਚਨਾ ਮਿਲਦੇ ਹੀ ਪੁਲਿਸ ਮੌਕੇ ਤੇ ਪਹੁੰਚੀ ਤੇ ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਪੁਲਿਸ ਦੇ ਵੱਲੋਂ ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਸ਼ੁਰੂਆਤੀ ਜਾਂਚ ਦੇ ਵਿੱਚ ਇਹ ਗੱਲ ਸਾਹਮਣੇ ਆਈ ਹੈ ਕਿ ਕਾਰ ਦੀ ਗਤੀ ਤੇਜ਼ ਸੀ, ਯਾਨੀ ਕਿ ਤੇਜ਼ ਰਫ਼ਤਾਰ ਦਾ ਇਹ ਕਹਿਰ ਵਾਪਰਿਆ, ਜਿਸ ਦੇ ਚੱਲਦਿਆਂ ਚਾਲਕ ਆਪਣਾ ਨਿਯੰਤਰਣ ਯਾਨੀ ਕਿ ਸੰਤੁਲਨ ਖੋ ਬੈਠਿਆ ਤੇ ਇਹ ਭਿਆਨਕ ਸੜਕੀ ਹਾਦਸਾ ਵਾਪਰ ਗਿਆ। ਪਰ ਇਸ ਹਾਦਸੇ ਦੇ ਵਿੱਚ ਗਨੀਮਤ ਇਹ ਰਹੀ ਹੈ ਕਿ ਕਾਰ ਚਾਲਕ ਬਾਲ-ਬਾਲ ਬਚ ਗਿਆ ਤੇ ਜਿੱਥੇ ਹੁਣ ਪੁਲਿਸ ਦੇ ਵੱਲੋਂ ਪਹੁੰਚ ਕੇ ਮਾਮਲੇ ਦੀ ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਦੱਸ ਦਈਏ ਕਿ ਹਾਦਸਾ chandigarh ਦੇ ਸੈਕਟਰ ਅਠੱਤੀ ਚਾਲੀ light ਪੁਆਇੰਟ ਦੇ ਕੋਲ ਵਾਪਰਿਆ, ਜਿੱਥੇ ਕਿ ਇੱਕ ਤੇਜ਼ ਰਫ਼ਤਾਰ ਗੱਡੀ ਆਪਣਾ ਸੰਤੁਲਨ ਖੋ ਕੇ ਪਲਟ ਗਈ ਹੈ ਤੇ ਜਿਸ ਦੇ ਚੱਲਦਿਆਂ ਉਸ ਦੇ ਪਰਖੱਚੇ ਉੱਡ ਗਏ ਨੇ, ਜਦਕਿ ਜੋ ਕਾਰ ਚਾਲਕ ਹੈ ਉਹ ਬਾਲ-ਬਾਲ ਬਚ ਗਿਆ ਤੇ ਪੁਲਿਸ ਮਾਮਲੇ ਦੀ ਜਾਂਚ ਪੜਤਾਲ ਦੇ ਵਿੱਚ ਜੁਟ ਗਈ ਹੈ। jagbani ਟੀਵੀ ਦੇ ਲਈ chandigarh ਤੋਂ ਕੁਲਦੀਪ ਕੁਮਾਰ ਦੀ ਰਿਪੋਰਟ। ਅੱਜ ਤੜਕੇ ਚਾਰ ਵਜੇ ਉਸ ਵੇਲੇ ਭਿਆਨਕ ਸੜਕੀ ਹਾਦਸਾ ਵਾਪਰ ਗਿਆ, ਜਦੋਂ ਕਿ ਕਿ ਤੜਕੇ ਚਾਰ ਵਜੇ ਅਠੱਤੀ ਚਾਲੀ light ਪੁਆਇੰਟ ਦੇ ਉੱਪਰ ਇੱਕ ਭਿਆਨਕ ਸੜਕੀ ਹਾਦਸਾ ਵਾਪਰਿਆ, ਜਿੱਥੇ ਕਿ ਤੇਜ਼ ਰਫ਼ਤਾਰ ਇੱਕ ਕਾਰ ਬੇਕਾਬੂ ਹੋ ਕੇ traffic light ਤੇ ਖੰਭੇ ਅਤੇ ਨਾਲ ਹੀ ਨਾਲ ਬਿਜਲੀ ਦੇ ਖੰਭੇ ਨੂੰ ਤੋੜਦੇ ਹੋਏ ਦੂਰ ਤੱਕ ਜਾ ਪਲਟੀ ਅਤੇ ਇਹ ਹਾਦਸਾ ਇੰਨਾ ਖੌਫਨਾਕ ਸੀ ਕਿ ਕਾਰ ਦੇ ਪਰਖੱਚੇ ਉੱਡ ਗਏ ਨੇ। ਤਸਵੀਰਾਂ 'ਚ ਤੁਸੀਂ ਵੀ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਉਸ ਦਾ ਸਾਰਾ ਇੰਜਰ ਪਿੰਜਰ ਹਿੱਲਿਆ ਪਿਆ ਤੇ ਉਸ ਦੇ ਪਰਖੱਚੇ ਉੱਡੇ ਪਏ ਨੇ। ਉਧਰ ਇਸ ਹਾਦਸੇ ਦੀ ਸੂਚਨਾ ਮਿਲਦੇ ਹੀ ਪੁਲਿਸ ਮੌਕੇ ਤੇ ਪਹੁੰਚੀ ਤੇ ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਪੁਲਿਸ ਦੇ ਵੱਲੋਂ ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਸ਼ੁਰੂਆਤੀ ਜਾਂਚ ਦੇ ਵਿੱਚ ਇਹ ਗੱਲ ਸਾਹਮਣੇ ਆਈ ਹੈ ਕਿ ਕਾਰ ਦੀ ਗਤੀ ਤੇਜ਼ ਸੀ, ਯਾਨੀ ਕਿ ਤੇਜ਼ ਰਫ਼ਤਾਰ ਦਾ ਇਹ ਕਹਿਰ ਵਾਪਰਿਆ, ਜਿਸ ਦੇ ਚੱਲਦਿਆਂ ਚਾਲਕ ਆਪਣਾ ਨਿਯੰਤਰਣ ਯਾਨੀ ਕਿ ਸੰਤੁਲਨ ਖੋ ਬੈਠਿਆ ਤੇ ਇਹ ਭਿਆਨਕ ਸੜਕੀ ਹਾਦਸਾ ਵਾਪਰ ਗਿਆ। ਪਰ ਇਸ ਹਾਦਸੇ ਦੇ ਵਿੱਚ ਗਨੀਮਤ ਇਹ ਰਹੀ ਹੈ ਕਿ ਕਾਰ ਚਾਲਕ ਬਾਲ-ਬਾਲ ਬਚ ਗਿਆ ਤੇ ਜਿੱਥੇ ਹੁਣ ਪੁਲਿਸ ਦੇ ਵੱਲੋਂ ਪਹੁੰਚ ਕੇ ਮਾਮਲੇ ਦੀ ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਦੱਸ ਦਈਏ ਕਿ ਹਾਦਸਾ chandigarh ਦੇ ਸੈਕਟਰ ਅਠੱਤੀ ਚਾਲੀ light ਪੁਆਇੰਟ ਦੇ ਕੋਲ ਵਾਪਰਿਆ, ਜਿੱਥੇ ਕਿ ਇੱਕ ਤੇਜ਼ ਰਫ਼ਤਾਰ ਗੱਡੀ ਆਪਣਾ ਸੰਤੁਲਨ ਖੋ ਕੇ ਪਲਟ ਗਈ ਹੈ ਤੇ ਜਿਸ ਦੇ ਚੱਲਦਿਆਂ ਉਸ ਦੇ ਪਰਖੱਚੇ ਉੱਡ ਗਏ ਨੇ, ਜਦਕਿ ਜੋ ਕਾਰ ਚਾਲਕ ਹੈ ਉਹ ਬਾਲ-ਬਾਲ ਬਚ ਗਿਆ ਤੇ ਪੁਲਿਸ ਮਾਮਲੇ ਦੀ ਜਾਂਚ ਪੜਤਾਲ ਦੇ ਵਿੱਚ ਜੁਟ ਗਈ ਹੈ। jagbani ਟੀਵੀ ਦੇ ਲਈ chandigarh ਤੋਂ ਕੁਲਦੀਪ ਕੁਮਾਰ ਦੀ ਰਿਪੋਰਟ।